ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire farm Shergarh ਤੋਂ। ਦੋਸਤੋ, ਜਿੱਦਾਂ ਕਿ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਪਿਛਲੇ ਕਈ ਸਾਲਾਂ ਤੋਂ ਬੁੱਲਾਂ ਦਾ Semen ਤਿਆਰ ਕਰਕੇ ਮਾਰਕੀਟ ਦੇ ਵਿੱਚ ਉਤਾਰ ਰਹੇ ਹਾਂ, ਤੇ ਜਿੱਦਾਂ ਕਿ ਪਿਛਲੇ ਸਾਲ ਤੋਂ ਸਾਡੇ vafson bull ਦਾ Semen ਮਾਰਕੀਟ 'ਚ ਚੱਲ ਰਿਹਾ ਹੈ, ਉਹਦੇ ਬਹੁਤ ਵਧੀਆ ਰਿਜ਼ਲਟ ਬੱਚੇ ਸਾਡੇ ਫਾਰਮ ਤੇ ਵੀ ਆਏ ਤੇ ਬਾਹਰ ਵੀ ਲੋਕਾਂ ਦੇ ਫਾਰਮਾਂ ਦੇ ਵਿੱਚ ਆ ਰਹੇ ਹਨ, ਘਰਾਂ ਦੇ ਵਿੱਚ ਆ ਰਹੇ ਹਨ। ਆਹ ਜਿਹੜੀ ਆ ਵੱਛੀਆਂ ਨੇ ਦੋਸਤੋ ਦੋ, ਇਹ vafson bull ਦੀਆਂ ਨੈਚੁਰਲ ਮੀਟਿੰਗ ਦੀਆਂ ਵੱਛੀਆਂ ਨੇ ਜੀ, ਜਿਹੜੀਆਂ ਰੈਡੀ ਫੋਰ ਡਿਲੀਵਰੀ ਨੇ। ਆਹ ਚਿੱਟੀ ਵੱਛੀ ਦੀ ਜਿਹੜੀ ਹੈ ਡਿਲੀਵਰੀ ਪੰਦਰਾਂ ਦਸੰਬਰ ਨੂੰ ਹੋ ਜਾਣੀ ਹੈ ਤੇ ਉਹਦੀ ਹੋਣੀ ਹੈ ਜੀ ਦਸ ਜਨਵਰੀ ਨੂੰ। ਮਿਲਕ ਟੀਥ ਨੇ ਦੋਨੋਂ। ਇਹ ਬਾਰਾਂ ਮਹੀਨਿਆਂ ਦੀ ਏਜ ਦੇ ਵਿੱਚ ਪ੍ਰੈਗਨੈਂਟ ਕਰਵਾ ਦਿੱਤੀ ਸੀ ਤੇ ਉਹ ਜਿਹੜੀ ਆਪਾਂ ਕਰਾਈ ਸੀ ਚੌਦਾਂ ਮਹੀਨਿਆਂ ਦੀ ਏਜ ਦੇ ਵਿੱਚ, ਤੇ ਦੋਨਾਂ ਦੀਆਂ ਚੰਗੀਆਂ ਮਾਵਾਂ ਨੇ ਤੇ ਕੱਦ ਕਾਠ ਤੇ ਗਰੋਥ ਵਧੀਆ ਹੈ ਜੀ। ਪਹਿਲੇ ਸੂਏ ਕਿੰਨਾ ਦੁੱਧ ਕੱਢਣਗੀਆਂ, ਬੁੱਲ ਦਾ ਕੀ ਰਿਜ਼ਲਟ ਆਊਗਾ, ਤੁਹਾਡੀ ਅੱਖਾਂ ਸਾਹਮਣੇ। ਆਪਾਂ ਕੋਈ ਉਹ ਨਹੀਂ ਕਰਦੇ ਕਿ ਇੰਨਾ ਦਊਗੀ, ਇੰਨਾ ਦਊਗੀ, ਜਿੰਨਾ ਦਊਗੀ ਬਾਈ ਜੀ ਦੇਣਗੀਆਂ ਤੁਹਾਡੀਆਂ ਅੱਖਾਂ ਸਾਹਮਣੇ। ਲਾਈਵ ਮਿਲਕਿੰਗ ਵੀ ਚੱਲੂਗੀ ਤੇ ਕਿੱਦਾਂ ਦੀਆਂ ਤਿਆਰ ਹੋਣਗੀਆਂ ਉਹ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੁਣ ਆਹ ਦੇਖੋ, ਕੱਦ ਕਾਠ ਤੇ ਗਰੋਥ ਵਧੀਆ ਹੈ ਜੀ ਬਿਲਕੁਲ। ਅੱਡਰ ਦੀ ਸ਼ੇਪ ਵੀ ਵੱਛੀ ਜਿਹੜੀ ਹੈ ਪੂਰੀ ਚੰਗੀ ਕੱਢਦੀ ਆਉਂਦੀ ਹੈ। ਮੀਡੀਅਮ ਸਟਰਕਚਰ ਜਿੱਦਾਂ ਆਪਣੀਆਂ ਗਾਵਾਂ ਦਾ ਹੁੰਦਾ, ਰੈੱਡ ਐਂਡ ਵਾਈਟ Ayrshire the, medium ਸਾਢੇ ਕੁ ਚਾਰ ਫਿੱਟ ਦੇ ਆਸ-ਪਾਸ ਹਾਈਟ, ਗਰੋਥ ਪੂਰੀ ਫੁੱਲ, ਸਾਢੇ ਚਾਰ ਕੁਇੰਟਲ ਦੇ ਆਸ-ਪਾਸ ਇਹਦਾ ਬੋਡੀ weight ਹੈ ਜੀ। ਦੇਖੋ ਤੁਸੀਂ, ਪਹਿਲਾ ਸੂਆ, ਖੀਰੀ ਵੱਛੀ, ਇਹਨੇ ਸੂ ਪੈਣਾ ਜੀ ਇੱਕੀ ਬਾਈ ਮਹੀਨਿਆਂ ਦੀ ਨੇ। ਆਹ ਸੂਗੀ, ਇਹ ਵੀ ਸੇਮ ਉਮਰ ਦੇ ਵਿੱਚ ਸੂਗੀ। ਤੇ ਵੱਛੀ ਦਾ ਕੱਦ ਕਾਠ ਤੇ ਅੱਡਰ ਇਹ ਵੀ ਬਹੁਤ ਸੋਹਣਾ ਗੋਲ ਕੱਢਦੀ ਹੁੰਦੀ ਆ। ਦੇਖੋ ਇਹਦਾ ਕੱਦ ਇਹਦੀ ਮਾਂ ਨਾਲੋਂ ਵੀ ਬਹੁਤ ਡਬਲ ਹੈ। ਆਹ ਇਹਦੀ ਵਾਈਟ ਇਹਦੀ ਮਾਂ ਖੜੀ ਆ ਤੇ ਆਹ ਦੇਖੋ ਇਹ ਵਿੱਚ ਪਾਉਂਦੀ ਆ ਇਹਨੂੰ। ਆਹ ਇਹਦੀ ਮਾਂ ਚੜਿੱਕ ਮੇਲੇ ਦੀ ਚੈਂਪੀਅਨ ਤੇ ਇਹਦੇ ਪਹਿਲੇ ਸੂਏ ਦੀ ਇਹ ਵੱਛੀ ਹੈ ਜੀ। ਚੜਿੱਕ ਵਾਲੇ ਮੇਲੇ ਦੇ ਵਿੱਚ ਜਦੋਂ ਇਹ ਗਈ ਸੀ ਉਦੋਂ ਇਹਦਾ ਬੁੱਲ ਸੀ ਜੀ। ਇਹ ਦੇਖੋ ਆ ਵੱਛੀ ਹੈ। ਬਹੁਤ ਸੋਹਣੀ ਅੱਡਰ ਦੀ ਬਣਤਰ ਕੱਢਣਗੀਆਂ। ਇਹਦਾ ਬੋਡੀ weight ਜਿਹੜਾ ਹੈ ਸਵਾ ਪੰਜ ਕੁਇੰਟਲ ਹੈ ਤੇ ਇਹਦਾ ਬੋਡੀ weight ਹੈ ਜੀ ਸਾਢੇ ਚਾਰ ਕੁਇੰਟਲ। ਉਮੀਦ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਵਧੀਆ ਇਹ ਦੁੱਧ ਦਾ ਰਿਕਾਰਡ ਜੋੜਾ ਬਣਾਊਗਾ ਤੇ Virk Ayrshire farm Shergarh ਦਾ ਜਿਹੜਾ ਇਹ ਨਾਮ ਉੱਚਾ ਕਰੂਗਾ। ਤੇ ਐਦਾਂ ਹੀ ਮਿਹਨਤ ਕਰਦੇ ਰਵਾਂਗੇ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਓ ਆਪਾਂ ਰਲ ਕੇ ਇਸ ਚੀਜ਼ ਨੂੰ ਤਿਆਰ ਕਰੀਏ ਤੇ ਇੱਕ ਨਵੀਂ ਚੀਜ਼ ਪੰਜਾਬ ਲਈ, ਪੰਜਾਬ ਦੇ ਮੇਲਿਆਂ ਲਈ ਤੇ ਪੰਜਾਬ ਦੇ ਘਰਾਂ ਦੇ ਵਿੱਚ ਤਿਆਰ ਕਰੀਏ, ਤਾਂ ਜੋ ਪਤਾ ਲੱਗ ਸਕੇ ਕਿ ਪੰਜਾਬੀ ਪੁੱਤ ਕਿਸੇ ਤੋਂ ਘੱਟ ਨਹੀਂ। ਅਗਰ ਪੰਜਾਬੀ ਕੋਈ ਵੀ ਚੀਜ਼ ਤਿਆਰ ਕਰਨ ਦਾ ਮੁੱਦਾ ਚੱਕ ਲੈਣ ਤਾਂ ਬਈ ਉਹ ਫਿਰ ਫਤਿਹ ਕਰਕੇ ਛੱਡਦੇ ਨੇ। Thank you ਜੀ।